ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਪੈ ਗਿਆ ਰੌਲਾ। ਸਿਵਲ ਹਸਪਤਾਲ ਦੇ ਕਲੈਰੀਕਲ ਸਟਾਫ ਨੇ ਆਪਣੇ ਹੀ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਕੀਤਾ ਰੋਸ ਪ੍ਰਗਟ। ਕਲੈਰੀਕਲ ਸਟਾਫ ਦੇ ਵੱਲੋਂ ਸੀਨੀਅਰ ਅਧਿਕਾਰੀਆਂ ਦੇ ਉੱਤੇ ਕੰਮ ਦੇ ਵਿੱਚ ਲਾਪਰਵਾਹੀ ਕਰਨ ਦੇ ਲਗਾਏ ਗੰਭੀਰ ਆਰੋਪ। ਮਾਮਲਾ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਕਲੈਰੀਕਲ ਸਟਾਫ ਯੂਨੀਅਨ ਦੇ ਸੀਨੀਅਰ ਅਧਿਕਾਰੀਆਂ ਦੀ ਅਣਗਹਿਲੀ ਉੱਤੇ ਰੋਸ ਪ੍ਰਗਟ ਕੀਤਾ। ਸਿਵਲ ਹਸਪਤਾਲ ਦੀ ਕਲੈਰੀਕਲ ਸਟਾਫ ਯੂਨੀਅਨ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਆਪਣੇ ਕੰਮ ਵਿੱਚ ਕੀਤੀ ਜਾ ਰਹੀ ਅਣਗਹਿਲੀ ਖਿਲਾਫ ਅਤੇ ਹੋਰ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ। ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਭਾਰਤ ਭੂਸ਼ਣ ਨੇ ਕਿਹਾ ਕਿ ਇੱਕ ਪਾਸੇ ਸਰਕਾਰ ਲੋਕਾਂ ਨੂੰ ਬਿਹਤਰ ਸਿਹਤ ਸਹੂਲਤ ਦੇਣ ਦੇ ਲਈ ਲਗਾਤਾਰ ਯਤਨਸ਼ੀਲ ਹੈ, ਦੂਜੇ ਪਾਸੇ ਕੁਝ ਸੀਨੀਅਰ ਅਧਿਕਾਰੀ ਅਜੇ ਵੀ ਆਪਣੇ ਕੰਮ ਪ੍ਰਤੀ ਲਾਪਰਵਾਹੀ ਵਾਲਾ ਰਵੱਈਆ ਅਪਣਾ ਰਹੇ ਹਨ। ਉਹਨਾਂ ਕਿਹਾ ਕਿ ਕੁਝ ਸੀਨੀਅਰ ਅਧਿਕਾਰੀਆਂ ਸਮੇਂ ਸਿਰ ਆਪਣੇ ਦਫ਼ਤਰ ਨਾ ਆਉਣ ਕਾਰਨ ਕੰਮ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈਗਾ, ਜਿਸ ਕਰਕੇ ਅਸੀਂ ਇਹਨਾਂ ਲਾਪਰਵਾਹੀ ਕਰਨ ਵਾਲੇ ਅਧਿਕਾਰੀਆਂ ਦੇ ਉੱਤੇ ਸਰਕਾਰ ਤੋਂ ਕਾਰਵਾਈ ਦੀ ਮੰਗ ਕਰਦੇ ਹਾਂ ਅਤੇ ਉਸ ਦੇ ਰੋਸ ਵਜੋਂ ਅੱਜ ਅਸੀਂ ਧਰਨਾ ਪ੍ਰਦਰਸ਼ਿਤ ਕੀਤਾ ਹੈ।
ਜੇ ਭੂਸ਼ਣ, ਕਾਰਜਕਾਰੀ ਸੁਪਰਡੈਂਟ, ਦਫ਼ਤਰ ਸਿਵਲ ਸਰਜਨ ਫਤਿਹਗੜ੍ਹ ਸਾਹਿਬ। ਅੱਜ ਦਫ਼ਤਰ ਸਿਵਲ ਸਰਜਨ ਦੇ ਸਾਰੇ ਸਟਾਫ ਵੱਲੋਂ ਮੈਂ ਦੱਸ ਦੇਣਾ ਚਾਹੁੰਦਾ, ਮੈਂ ਜ਼ਿਲ੍ਹਾ ਪ੍ਰਧਾਨ ਵੀ ਹਾਂ Clerical Association Ministerial Staff Punjab. ਅੱਜ ਪਾਣੀ ਸਿਰ ਤੋਂ ਉੱਪਰ ਲੰਘ ਚੁੱਕਾ ਸੀ, ਜਿਸ ਦੇ ਸਿੱਟੇ ਵਜੋਂ ਅੱਜ ਮੇਰੇ ਸਮੁੱਚੇ ਦਫ਼ਤਰ ਸਿਵਲ ਸਰਜਨ ਦੇ ਐਡਮਿਨਿਸਟ੍ਰੇਸ਼ਨ ਦੇ ਸਾਥੀਆਂ ਨੇ ਅਧਿਕਾਰੀਆਂ ਦੇ ਵਿਰੁੱਧ ਇਹ ਮੋਰਚਾ ਖੋਲ੍ਹਿਆ ਹੈ। ਇਸ ਮੋਰਚੇ ਦਾ ਮੰਤਵ ਸਾਥੀਓ ਇਹ ਹੈ ਕਿ ਸਰਕਾਰ ਵੱਲੋਂ ਲੋਕਾਂ ਨੂੰ ਸਿਹਤ ਸਹੂਲਤਾਵਾਂ ਦੇਣ ਲਈ, ਬਿਹਤਰ ਬਣਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਪਰ ਇਹ ਕੁਝ ਅਫਸਰਾਂ ਵੱਲੋਂ ਸਰਕਾਰ ਦੀਆਂ ਇਹਨਾਂ ਉਪਰਾਲਿਆਂ ਦੇ ਵਿੱਚ ਬਿਨਾਂ ਵਜ੍ਹਾ ਅੜਿੱਕੇ ਲਾਏ ਜਾ ਰਹੇ ਹਨ। ਜਿਵੇਂ ਕਿ ਆਮ ਆਦਮੀ ਕਲੀਨਿਕ ਜ਼ਿਲ੍ਹੇ ਵਿੱਚ ਚੱਲ ਰਹੇ ਹਨ, ਉਹਨਾਂ ਦਾ ਕੰਮ ਕਰਨ ਦੀ ਬਜਾਏ, ਉਹਨਾਂ ਨੂੰ ਅੱਗੇ ਵਧਾਉਣ ਦੀ ਬਜਾਏ, ਉਹਨਾਂ ਦੇ ਵਿੱਚ ਸਹੂਲਤਾਵਾਂ ਪ੍ਰਦਾਨ ਕਰਨ ਦੀ ਬਜਾਏ ਸਟਾਫ ਨੂੰ ਜਿਹੜਾ ਉਹਨਾਂ ਦੇ ਸੰਬੰਧਿਤ ਦਫ਼ਤਰੀ ਕੰਮ ਨੂੰ ਕਰਦਾ ਹੈ, ਉਹਦੇ ਵਿੱਚ ਬਿਨਾਂ ਵਜ੍ਹਾ ਅੜਿੱਕੇ ਲਾਏ ਜਾ ਰਹੇ ਹਨ ਔਰ ਆਪਣੀ ਕਲਮ ਦੀ, ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਅਫਸਰ ਜਿਹੜੇ ਕਿ ਤਿੰਨ ਤਿੰਨ ਲੱਖ, ਦੋ ਦੋ ਲੱਖ ਰੁਪਏ ਤਨਖਾਹ ਲੈਂਦੇ ਹਨ, ਘੰਟਾ ਘੰਟਾ ਵੀ ਕੁਰਸੀਆਂ 'ਤੇ ਨਹੀਂ ਬੈਠਦੇ। ਡਾਕ ਬਿਨਾਂ ਵਜ੍ਹਾ ਪੈਂਡਿੰਗ ਪਈ ਰਹਿੰਦੀ ਹੈ। ਉਹਨਾਂ ਡਾਕਟਰਾਂ ਦੇ, ਹੈਲਥ ਮਹਿਕਮੇ ਦੇ ਜਿਹੜੇ ਸਟਾਫ ਦੇ, ਲੈਬੋਰਟਰੀ ਟੈਕਨੀਸ਼ੀਅਨ, ਫਾਰਮਾਸਿਸਟ, ਅਣਗਿਣਤ ਸਾਡੇ ਸਾਥੀ ਜ਼ਿਲ੍ਹੇ ਵਿੱਚ ਸਿਹਤ ਸੇਵਾਵਾਂ ਲੋਕਾਂ ਨੂੰ ਦੇ ਰਹੇ ਹਨ। ਉਹਨਾਂ ਦੇ ਕੰਮ ਇਸ ਹੈੱਡਕੁਆਟਰ ਦੇ ਉੱਤੇ ਆਉਂਦੇ ਹਨ, ਪਰ ਉਹ ਦਸਤਖਤ ਨਾ ਹੋਣ ਕਰਕੇ ਖੱਜਲ ਖੁਆਰੀ ਹੁੰਦੀ ਹੈ। ਵਜ੍ਹਾ ਕੀ ਹੈ? ਨਾ ਇਹਨਾਂ ਨੇ ਕੁਰਸੀਆਂ 'ਤੇ ਬੈਠਣਾ, ਔਰ ਜਦੋਂ ਬੈਠ ਜਾਣਾ ਤਾਂ ਬਿਨਾਂ ਵਜ੍ਹਾ ਸਟਾਫ ਨੂੰ ਆਪਸ ਦੇ ਵਿੱਚ ਲੜਾਉਣਾ, ਉਹਨਾਂ ਨੂੰ ਕੰਮ ਨਾ ਕਰਨ ਦੇਣਾ, ਆਪਣੀ ਕਲਮ ਦੀ ਦੁਰਵਰਤੋਂ ਕਰਨਾ, ਇਸ ਵਿਰੁੱਧ ਅੱਜ ਅਸੀਂ ਇਹ ਧਰਨਾ ਲਾਇਆ ਹੈ ਤਾਂ ਜੋ ਸਿਹਤ ਸਹੂਲਤਾਂ ਨੂੰ ਬਿਹਤਰ ਕੀਤਾ ਜਾਵੇ ਔਰ ਸਰਕਾਰ ਨੂੰ ਇਹ ਦੱਸਿਆ ਜਾ ਸਕੇ ਵੀ ਇਸ ਦਫ਼ਤਰ ਦੇ ਵਿੱਚ ਅਫਸਰ ਉਹ ਪੁਰਾਣੀ ਨੀਤੀ ਅਨੁਸਾਰ ਹੀ ਕੰਮ ਕਰ ਰਹੇ ਹਨ, ਜਦ ਕਿ ਸਰਕਾਰ ਬਦਲੀ, ਨਵੀਆਂ ਨੀਤੀਆਂ ਆਈਆਂ, ਨਵੇਂ ਸੁਧਾਰ ਹੋਏ, ਪਰ ਇਹ ਅਫਸਰ ਉਹ ਪੁਰਾਣੀਆਂ ਨੀਤੀਆਂ ਹੀ ਲੈ ਕੇ ਬੈਠੇ ਹਨ।
ਸਿਵਲ ਸਰਜਨ ਨੂੰ ਮਿਲਿਆ ਇਸ ਸੰਬੰਧ 'ਚ?
Thank you. ਬਿਲਕੁਲ, ਇਸ ਸੰਬੰਧ 'ਚ ਅਸੀਂ ਸਿਵਲ ਸਰਜਨ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ, ਉਹ ਸਾਡੇ ਨਾਲ ਸਹਿਮਤ ਨੇ। ਉਹਨਾਂ ਨੂੰ ਵੀ ਪਤਾ ਹੈ ਸਿਵਲ ਸਰਜਨ ਸਾਡੇ ਬਹੁਤ ਵਧੀਆ ਨੇ, ਜ਼ਿਲ੍ਹੇ ਨੂੰ ਤਰੱਕੀ ਵੱਲ ਲਿਜਾਣ ਲਈ ਬੜੀ ਮਿਹਨਤ ਕਰਦੇ ਪਏ ਨੇ, ਉਹਨਾਂ ਦੇ ਕੰਮ ਦੇ ਵਿੱਚ ਵੀ ਅੜਿੱਕਾ ਲਾਉਂਦੇ ਨੇ ਇਹ ਅਫਸਰ ਲੋਕ।
ਠੀਕ। ਕੀ ਅੱਜ ਦਾ ਹੀ ਧਰਨਾ ਜਾਂ ਲੰਬੇ ਸਮੇਂ ਚੱਲੇਗਾ?
ਬਿਲਕੁਲ ਨਹੀਂ, ਇਹ ਧਰਨਾ ਅਸੀਂ ਲੰਬਾ ਚਲਾਵਾਂਗੇ ਜਦ ਤੱਕ ਇਹ ਮਾੜੇ ਅਫਸਰਾਂ ਦੀ ਇੱਥੋਂ ਬਦਲੀ ਨਹੀਂ ਹੋ ਜਾਂਦੀ, ਇਹਨਾਂ ਦੇ ਵਿਰੁੱਧ ਕਾਰਵਾਈ ਨਹੀਂ ਹੋ ਜਾਂਦੀ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਇਹਨਾਂ ਦੀ ਪੜਤਾਲ ਕੀਤੀ ਜਾਵੇ, ਇਹ ਦਫ਼ਤਰ ਦੀ ਪੂਰੇ ਮੁਲਾਜ਼ਮਾਂ ਦੀ ਪੜਤਾਲ ਕੀਤੀ ਜਾਵੇ, ਜਿਹੜਾ ਇੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜੀਆਂ ਮਿਲ ਰਹੀਆਂ ਸਿਹਤ ਸੇਵਾਵਾਂ ਦੇ ਵਿੱਚ ਕੋਈ ਅੜਿੱਕਾ ਪੈਦਾ ਨਾ ਹੋਵੇ ਔਰ ਅਸੀਂ ਸਾਰੇ ਰਲ ਕੇ ਹੋਰ ਤਰੱਕੀ ਵੱਲ ਲੈ ਕੇ ਜਾਈਏ ਸਿਹਤ ਵਿਭਾਗ ਨੂੰ। ਔਰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਮੇਰੇ ਕੋਲ ਇੱਥੇ ਮੇਰਾ ਫੀਮੇਲ ਸਟਾਫ ਬੈਠਾ ਹੈਗਾ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਬਿਨਾਂ ਵਜ੍ਹਾ ਕੰਮਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ, ਬਿਨਾਂ ਵਜ੍ਹਾ ਜਿੱਦਾਂ ਕਹਿ ਦਫ਼ਤਰੀ ਕੰਮਾਂ ਦੇ ਵਿੱਚ ਉਹਨਾਂ ਨੂੰ ਉਲਝਾਇਆ ਜਾ ਰਿਹਾ ਹੈ ਤਾਂ ਜੋ ਕੰਮ ਸਮੂਥ ਨਾ ਚੱਲੇ, ਕੰਮ ਤਰੱਕੀ ਵੱਲ ਨਾ ਜਾਵੇ। ਸੋ ਅਸੀਂ ਇਸ ਚੀਜ਼ ਨੂੰ ਰੋਕਣ ਦੇ ਲਈ ਅੱਜ ਇਹ ਧਰਨਾ ਦਿੱਤਾ ਹੈ ਤੇ ਸਾਡਾ ਸਾਥ ਦਿੱਤਾ ਜਾਵੇ ਔਰ ਜਿਹੜੇ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਸਾਡੀ ਇਹੀ ਮੰਗ ਹੈ।
ਠੀਕ।